ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸੁਰੰਗ। ਆਜ ਕਾਲ ਤਜ ਜਾਹੋਗੇ, ਜਿਉ ਕੰਚੁਰੀ ਭੁਯੰਗ। ਇਹ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 40ਵਾਂ ਸ਼ਲੋਕ ਹੈ ਜੀ। ਇਸ ਪਾਵਨ ਸ਼ਲੋਕ ਅੰਦਰ ਕਬੀਰ ਸਾਹਿਬ ਸਾਨੂੰ ਹੰਕਾਰ ਕਰਨ ਤੋਂ ਵਰਜਦੇ ਨੇ। ਭਾਵੇਂ ਇਹ ਜਿਹੜੀ ਲੜੀ ਸ਼ਲੋਕਾਂ ਦੀ ਆਪਾਂ ਪਿੱਛੇ ਵੀ ਪੜ੍ਹ ਕੇ ਆਏ ਹਾਂ ਨਾ, ਇਹ ਸਾਰੇ ਸ਼ਲੋਕਾਂ ਵਿੱਚ ਕਬੀਰ ਸਾਹਿਬ ਨੇ ਹੰਕਾਰ ਤੋਂ ਵਰਜਿਆ। ਇੱਥੇ ਵੀ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ, ਆਪਣੇ ਸੋਹਣੇ ਸਰੀਰ ਦਾ ਮਾਣ ਨਾ ਕਰ, ਇਸ ਸਰੀਰ ਦਾ ਕਾਹਦਾ ਮਾਣ? ਪਾਤਸ਼ਾਹ ਕਹਿੰਦੇ ਨੇ, ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸੁਰੰਗ। ਹੰਕਾਰ ਨਾ ਕਰ ਵੀ ਇਹ ਸਰੀਰ ਬੜਾ ਸੋਹਣਾ ਹੈ। ਪਰ ਸਤਿਗੁਰ ਕਹਿੰਦੇ ਨੇ, ਆਜ ਕਲ ਤਜ ਜਾਹੋਗੇ, ਜਿਉ ਕੰਚੁਰੀ ਭੁਯੰਗ। ਕਹਿੰਦੇ ਅੱਜ ਕੱਲ੍ਹ ਭਾਵ ਕਿ ਇੱਕ ਦਿਨ ਤੈਂ ਇਹ ਸਰੀਰ ਨੂੰ ਛੱਡ ਕੇ ਇੱਦਾਂ ਚਲਿਆ ਜਾਣਾ, ਜਿੱਦਾਂ ਸੱਪ, ਭੁਯੰਗ ਕਹਿੰਦੇ ਨੇ ਸੱਪ ਨੂੰ, ਕੰਚੁਰੀ ਕਹਿੰਦੇ ਨੇ ਕੰਜ ਨੂੰ। ਜਿਵੇਂ ਸੱਪ ਆਪਣੀ ਕੰਜ ਲਾਹ ਕੇ ਚਲਿਆ ਜਾਂਦਾ ਨਾ, ਇੱਦਾਂ ਪਾਤਸ਼ਾਹ ਕਹਿੰਦੇ ਇੱਕ ਦਿਨ ਤੈਂ ਸਰੀਰ ਛੱਡ ਕੇ ਚਲਿਆ ਜਾਣਾ, ਤੇਰੀ ਆਤਮਾ ਨੇ ਕੰਜ ਵਾਂਗ ਸਰੀਰ ਨੂੰ ਪਿਆ ਹੀ ਛੱਡ ਜਾਣਾ, ਇਹ ਪਿਆ ਹੀ ਰਹਿ ਜਾਣਾ, ਪਾਤਸ਼ਾਹ ਕਹਿੰਦੇ ਨੇ। ਇਸ ਕਰਕੇ ਇਸ ਗੱਲ ਦਾ ਮਾਣ ਨਾ ਕਰ, ਸਗੋਂ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਕਰਿਆ ਕਰ, ਉਹਦੇ ਸਿਮਰਨ ਦਾ ਅਭਿਆਸ ਕਰਿਆ ਕਰ, ਪਰਮਾਤਮਾ ਨੂੰ ਚੇਤੇ ਕਰਿਆ ਕਰ। ਜਿੰਨਾ ਚਿਰ ਪਰਮਾਤਮਾ ਤੇਰੇ ਚੇਤੇ ਵਿੱਚ ਨਹੀਂ ਵਸਦਾ, ਪਾਤਸ਼ਾਹ ਕਹਿੰਦੇ ਨੇ, ਉਨਾ ਚਿਰ ਤੇਰੀ ਆਤਮਿਕ ਅਵਸਥਾ ਉੱਚੀ ਨਹੀਂ ਹੋਣੀ। ਉਨਾ ਚਿਰ ਤੇਰਾ ਇਹ ਜਿਹੜਾ ਸਰੀਰ ਉੱਤੇ ਮਾਣ ਕਰਨਾ, ਵਸਤੂਆਂ ਦਾ ਮਾਣ ਕਰਨਾ, ਇਹ ਜਿਹੜੀ ਅਸਲ ਵਿੱਚ ਸਤਿਗੁਰ ਕਹਿੰਦੇ ਨੇ, ਅਸਲ ਵਿੱਚ ਤੇਰੇ ਅੰਦਰ ਇਹ ਭਾਵਨਾ ਬਣੀ ਹੈ ਨਾ, ਇਹਨੇ ਆਪਣਾ ਘਰ ਕਰਿਆ ਹੋਇਆ। ਇਹ ਪਾਤਸ਼ਾਹ ਕਹਿੰਦੇ ਨੇ, ਜਿਹੜੀਆਂ ਭਾਵਨਾਵਾਂ ਉਨਾ ਚਿਰ ਨਹੀਂ ਮਰਨੀਆਂ ਜਿੰਨਾ ਚਿਰ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ। ਇਸ ਕਰਕੇ ਸਰੀਰ ਤੇਰਾ ਜਿਹੜਾ ਕੰਜ ਵਾਂਗ ਲਾਹ ਕੇ ਤੇਰੀ ਆਤਮਾ ਚਲੇ ਜਾਵੇ, ਉਹ ਤੋਂ ਪਹਿਲਾਂ ਪਹਿਲਾਂ ਪਰਮਾਤਮਾ ਦੀ ਬੰਦਗੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ, ਸਤਿਗੁਰੂ ਕਹਿੰਦੇ ਨੇ, ਪਰਮਾਤਮਾ ਦਾ ਸਿਮਰਨ ਕਰਿਆ ਕਰ।